ਐਨਡੀਏ ਨੂੰ ਬੜਤ ਮਿਲ ਚੁੱਕੀ ਹੈ। ਸ਼ੁਰੂਆਤੀ ਰੁਝਾਨਾਂ ਦੇ ਵਿੱਚ ਤਿੰਨ ਸੌ ਸੱਤ ਦੇ ਅੰਕੜੇ ਤੱਕ ਪਹੁੰਚ ਚੁੱਕੀ ਹੈ ਐਨਡੀਏ, ਯਾਨੀ ਕਿ ਬੀਜੇਪੀ ਨੂੰ ਬਹੁਮਤ ਮਿਲ ਚੁੱਕਿਆ ਹੈ, ਬਹੁਮਤ ਤੋਂ ਵੀ ਪਾਰ ਜਾ ਚੁੱਕਿਆ ਹੈ। ਤੇ ਇਸ ਵੇਲੇ ਅੰਮ੍ਰਿਤਸਰ ਸੀਟ ਦੀ ਗੱਲ ਕਰਦੇ ਹਾਂ, ਅੰਮ੍ਰਿਤਸਰ ਤੋਂ ਯਾਦਵਿੰਦਰ ਸਿੰਘ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ। ਯਾਦਵਿੰਦਰ, ਕਿਸ ਤਰ੍ਹਾਂ ਦੇ ਰੁਝਾਨ ਅੰਮ੍ਰਿਤਸਰ ਦੀ ਸੀਟ ਤੇ ਵੇਖਣ ਨੂੰ ਮਿਲ ਰਹੇ ਨੇ?
ਅੰਮ੍ਰਿਤਸਰ 'ਚ ਤਿੰਨ ਰਾਊਂਡ ਕੰਪਲੀਟ ਹੋ ਚੁੱਕੇ ਨੇ ਔਰ ਤੀਹ ਹਜ਼ਾਰ ਵੋਟਾਂ ਨਾਲ ਕੈਪਟਨ ਅਮਰਿੰਦਰ ਸਿੰਘ ਅੱਗੇ ਜਾ ਰਹੇ ਨੇ। ਜਿਸ ਤਰ੍ਹਾਂ ਮੰਨਿਆ ਜਾ ਰਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦਾ ਸ਼ਹਿਰਾਂ ਦੇ ਅੰਦਰ ਜ਼ਿਆਦਾ ਪ੍ਰਭਾਵ ਰਹੇਗਾ, ਜਿਹੜੀਆਂ ਪੇਂਡੂ ਕਨਸਟੀਚੁਐਂਸੀਆਂ ਨੇ, ਨੌ ਕਨਸਟੀਚੁਐਂਸੀਆਂ ਨੇ ਇਸ ਹਲਕੇ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਸ਼ਹਿਰ ਦੀਆਂ ਸਾਰੀਆਂ ਕਨਸਟੀਚੁਐਂਸੀ ਦੇ ਅੰਦਰੋਂ ਕੈਪਟਨ ਅਮਰਿੰਦਰ ਸਿੰਘ ਲੀਡ ਲੈ ਰਹੇ ਨੇ ਔਰ ਪਿੰਡਾਂ ਦੀਆਂ ਜਿਹੜੀਆਂ ਦੋ ਕਨਸਟੀਚੁਐਂਸੀਆਂ ਨੇ, ਮਜੀਠਾ ਤੇ ਖਾਸ ਤੌਰ ਦੇ ਉੱਤੇ ਰਾਜਾ ਸੰਸੀ, ਮਜੀਠਾ ਤੇ ਰਾਜਾ ਸੰਸੀ ਦੇ ਅੰਦਰ ਜੇਟਲੀ ਨੂੰ ਲੀਡ ਮਿਲਦੀ ਆ, ਪਰ ਜਿਹੜੀਆਂ ਸ਼ਹਿਰ ਦੀਆਂ ਤੇ ਪਿੰਡਾਂ ਦੀਆਂ ਉਹ ਸੱਤ ਕਨਸਟੀਚੁਐਂਸੀਆਂ ਨੇ, ਉਹਨਾਂ ਚੋਂ ਕੈਪਟਨ ਲੀਡ ਕਰ ਰਹੇ ਨੇ। ਇਸੇ ਕਰਕੇ ਤੀਹ ਹਜ਼ਾਰ ਦੀ ਲੀਡ ਆ ਜਿਹੜੀ ਉਹ ਤਿੰਨ ਰਾਊਂਡਾਂ ਤੱਕ ਹੋ ਚੁੱਕੀ।
ਯਾਦਵਿੰਦਰ, ਇਹ ਤਾਂ ਸ਼ੁਰੂਆਤੀ ਰੁਝਾਨਾਂ ਦੀ ਗੱਲ ਹੋਈ, ਜੇਕਰ ਅੱਗੇ ਦਿਨ ਵਧੇਗਾ, ਘੰਟੇ ਅੱਗੇ ਵਧਣਗੇ, ਕੀ ਲੱਗਦਾ ਇਹ ਤਸਵੀਰ ਬਦਲ ਵੀ ਸਕਦੀ ਹੈ? ਕਿਉਂਕਿ ਇਸ ਤੋਂ ਪਹਿਲਾਂ ਡਾਕਟਰ ਜਿਹੜੇ ਦਲਜੀਤ ਸਿੰਘ ਨੇ ਉਹ ਅੱਗੇ ਹੋ ਗਏ ਸੀ।
ਨਹੀਂ ਦੇਖੋ, ਦਰਅਸਲ ਇਹ ਬਹੁਤ ਟਫ ਸੀਟ ਹੈਗੀ, ਕੈਪਟਨ ਅਮਰਿੰਦਰ ਸਿੰਘ ਤੇ ਅਰੁਣ ਜੇਟਲੀ 'ਚ ਹੀ ਮੁਕਾਬਲਾ ਹੈਗਾ ਔਰ ਇਸ ਤਰ੍ਹਾਂ ਦੀ ਟਫ ਸੀਟ ਦੇ ਉੱਤੇ ਇਸ ਤਰ੍ਹਾਂ ਦਾ ਮਾਰਜਨ ਆ ਜਿਹੜਾ ਤੀਹ ਹਜ਼ਾਰ ਦਾ ਮਾਰਜਨ ਹੈ, ਨਿਕਲਣਾ ਬਹੁਤ ਮੁਸ਼ਕਲ ਹੁੰਦਾ। ਹਾਲਾਂਕਿ ਅਗਰ ਜ਼ਿਆਦਾ ਲੀਡ ਆ ਜਾਂਦੀ ਹੈ ਕਿਸੇ ਹਲਕੇ ਤੋਂ ਨਿਕਲ ਵੀ ਸਕਦਾ, ਪਰ ਮੰਨਿਆ ਇਹੀ ਜਾ ਰਿਹਾ ਕਿ ਇਸ ਤਰ੍ਹਾਂ ਦਾ ਮਾਰਜਨ ਟੁੱਟਣਾ ਮੁਸ਼ਕਿਲ ਹੋਵੇਗਾ ਸ਼ਾਇਦ, ਕਿਉਂਕਿ ਕਾਫੀ ਜਿਹੜੇ ਸ਼ਹਿਰੀ ਹਲਕੇ ਨੇ ਜਦੋਂ ਤੋਂ VOTING ਸ਼ੁਰੂ ਹੋਈ ਹੈ ਲਗਾਤਾਰ ਕੈਪਟਨ ਅਮਰਿੰਦਰ ਸਿੰਘ ਇੱਥੋਂ ਲੀਡ ਲੈ ਰਹੇ ਨੇ ਔਰ ਅਗਰ ਇਹ ਲੀਡ ਘਟਦੀ ਵੀ ਆ ਤਾਂ ਮੰਨ ਹੀ ਰਹੇ ਨੇ ਲੋਕ ਕਿ ਪੰਜ ਚਾਰ ਹਜ਼ਾਰ ਜਾਂ ਪੰਜ ਸੱਤ ਹਜ਼ਾਰ।
ਜੀ।
ਹਾਲਾਂਕਿ ਕਾਂਗਰਸ ਦਾ ਦਾਅਵਾ ਅਜੇ ਵੀ ਇਹੀ ਹੈ ਕਿ ਪੰਜਾਹ ਹਜ਼ਾਰ ਤੋਂ ਸੱਤਰ ਹਜ਼ਾਰ ਦੇ ਵਿਚਕਾਰ ਉਹਨਾਂ ਦੀ ਲੀਡ ਹੋਵੇਗੀ।